ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬ ਤੇ ਆਪਾਂ ਜੇ ਨਜ਼ਰ ਮਾਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਦਾ ਚਿਹਰਾ ਉਦਾਸ ਹੈ, ਕਿਉਂਕਿ ਜਦੋਂ ਹੜ੍ਹ ਦੀ ਕੋਈ ਸਮੱਸਿਆ ਦੀ ਖਬਰ ਆਉਂਦੀ ਹੈ, ਉਹਨਾਂ ਇਲਾਕਿਆਂ ਦੀ ਖਬਰ ਆਉਂਦੀ ਹੈ ਕਿ ਇਸ ਇਲਾਕਿਆਂ ਦੇ ਵਿੱਚ ਪਾਣੀ ਦਾ ਜਿਹੜਾ ਵਹਾਅ ਹੈ ਉਹ ਤੇਜ਼ ਹੋ ਗਿਆ ਹੈ ਜਾਂ ਪਾਣੀ ਵੱਧ ਗਿਆ ਹੈ। ਘੱਗਰ ਦਰਿਆ ਦੀ ਗੱਲ ਕਰ ਲਈਏ, ਫਾਜ਼ਿਲਕਾ ਏਰੀਏ ਦੀ ਗੱਲ ਕਰ ਲਈਏ, ਗੁਰਦਾਸਪੁਰ ਸਾਈਡ ਦੀ ਗੱਲ ਕਰ ਲਈਏ, ਪਠਾਨਕੋਟ ਏਰੀਏ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਸਾਰੇ ਇਲਾਕੇ ਜਿਹੜੇ ਹੈ, ਮਤਲਬ ਕਹਿ ਸਕਦੇ ਹਾਂ ਕਿ ਪੂਰਾ ਪੰਜਾਬ ਜਿਹੜਾ ਹੈ ਉਹ ਹੜ੍ਹ ਦੀ ਚਪੇਟ ਵਿੱਚ ਆਉਣ ਤੋਂ ਬਚਿਆ ਹੋਇਆ ਨਹੀਂ ਹੈ, ਬਲਕਿ ਬਿਲਕੁਲ ਤਿਆਰ ਬਰ ਤਿਆਰ ਹੈ। ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ, ਸਰਕਾਰ ਦੇ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਨੇ, ਪਰ ਪੂਰੀ ਤਰ੍ਹਾਂ ਇੰਤਜ਼ਾਮ ਕਰਨੇ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਹੈ ਆਪਾਂ ਲੋਕਾਂ ਨੂੰ ਮਿਸ ਕਰ ਰਹੇ ਹਾਂ। ਜੇ ਆਪਾਂ ਫਾਜ਼ਿਲਕਾ ਏਰੀਏ ਦੀ ਗੱਲ ਕਰ ਲਈਏ ਤੇ ਫਾਜ਼ਿਲਕਾ ਏਰੀਏ ਦੇ ਆਸ-ਪਾਸ ਤੇ ਜੇ ਆਪਾਂ ਬੜੀ ਗਹਿਰੀ ਨਜ਼ਰ ਨਾਲ ਵੇਖੀਏ ਤਾਂ ਪਾਣੀ ਦਾ ਜਿਹੜਾ ਸਤਰ ਹੈ ਉਹ ਵਧੀ ਜਾ ਰਿਹਾ ਹੈ। ਮਹਾਤਮ ਨਗਰ ਦੀਆਂ ਤਸਵੀਰਾਂ ਜਿਹੜੀਆਂ ਇਸ ਵਕਤ ਤੁਸੀਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਫਾਜ਼ਿਲਕਾ ਦੇ ਮਹਾਤਮ ਨਗਰ ਦੀਆਂ ਤਸਵੀਰਾਂ ਨੇ, ਜਿੱਥੋਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਮੰਡੀ ਦੇ ਵਿੱਚ ਇੱਕ ਛੱਤ ਦਾ ਸਹਾਰਾ ਲੈ ਕੇ ਆਪਣਾ ਸਾਜੋ ਸਮਾਨ ਰੱਖ ਕੇ ਉੱਥੇ ਮਤਲਬ ਵਕਤ ਜਿਹੜਾ ਹੈ ਉਹ ਬਤੀਤ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮਹਾਤਮ ਨਗਰ ਦੇ ਲੋਕਾਂ ਨੇ ਸਰਕਾਰ ਦੇ ਕੋਲੋਂ ਮਤਲਬ ਕੁਝ ਮੰਗ ਕੀਤੀ ਹੈ, ਉਹ ਮੰਗ ਜਾਇਜ਼ ਹੈ। ਇੱਕ ਗਰੀਬ ਆਦਮੀ ਕੀ ਮੰਗ ਕਰ ਸਕਦਾ ਹੈ? ਉਹ ਇਹੀ ਕਰ ਸਕਦਾ ਹੈ ਕਿ ਮੇਰਾ ਕਰਜ਼ਾ ਮਾਫ ਕਰ ਦਿਓ, ਬਿਜਲੀ ਦੇ ਬਿੱਲ ਨਹੀਂ ਆਉਣੇ ਚਾਹੀਦੇ ਸਾਨੂੰ, ਮਤਲਬ ਜਿਸ ਤਰ੍ਹਾਂ ਦੇ ਹਾਲਾਤਾਂ ਚੋਂ ਅਸੀਂ ਨਿਕਲ ਰਹੇ ਹਾਂ, ਕਿਉਂਕਿ ਕਰਜ਼ੇ ਦਾ ਜਿਹੜਾ ਇੰਟਰਸਟ ਹੈ, ਵਿਆਜ ਹੈ, ਉਹ ਭਾਵੇਂ ਮੀਂਹ ਹੋਵੇ ਭਾਵੇਂ ਨਾ ਮੀਂਹ ਪੈਂਦਾ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਉਹ ਵਿਆਜ ਤਾਂ ਉਸੇ ਦਾ ਉਸੇ ਤਰ੍ਹਾਂ ਹੀ ਪਈ ਜਾਣਾ ਹੈ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਫਸਲਾਂ ਤਹਿਸ ਨਹਿਸ ਹੋ ਰਹੀਆਂ ਨੇ, ਕੁਝ ਵੀ ਨਹੀਂ ਬਚਿਆ, ਲੇਕਿਨ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਵੱਧ ਤੋਂ ਵੱਧ ਕੋਆਪਰੇਟ ਕੀਤਾ ਜਾਵੇ, ਸਾਡੇ ਜਿਹੜੇ ਕਰਜ਼ੇ ਨੇ ਸਿਰਾਂ ਦੇ ਚੜੇ ਉਹਨਾਂ ਨੂੰ ਮਾਫ ਕੀਤਾ ਜਾਵੇ, ਕਿਉਂਕਿ ਮੌਕੇ ਦੀ ਨਜ਼ਾਕਤ ਇਹੀ ਹੈ ਕਿ ਇਸ ਜ਼ਿੰਦਗੀ ਨੂੰ ਰੋਡ ਤੇ ਲਿਆਉਣ ਵਾਸਤੇ, ਪਟਰੀ ਤੇ ਲਿਆਉਣ ਵਾਸਤੇ ਕਮ ਸੇ ਕਮ ਸਾਨੂੰ ਕਈ ਸਾਲ ਜਿਹੜੇ ਹੈ ਉਹ ਲੱਗ ਜਾਣਗੇ। ਸੋ ਸੁਖਦੀਪ ਘੁੜਿਆਣਾ ਨੇ ਬਕਾਇਦਾ ਤੌਰ ਤੇ ਫਾਜ਼ਿਲਕਾ ਤੋਂ ਇਹ ਰਿਪੋਰਟ ਭੇਜੀ ਹੈ ਔਰ ਇਸ ਰਿਪੋਰਟ ਦੇ ਵਿੱਚ ਉਸ ਵੀਰ ਨੇ ਆਪਣੇ ਦੁੱਖ ਨੂੰ ਕਿਸ ਤਰ੍ਹਾਂ ਪ੍ਰਗਟ ਕੀਤਾ ਹੈ, ਕਿਸ ਤਰ੍ਹਾਂ ਮੀਡੀਆ ਨਾਲ ਸ਼ੇਅਰ ਕੀਤਾ ਹੈ, ਆਓ ਮਾਰਦੇ ਹਾਂ ਉਹਨਾਂ ਦੀ ਪੂਰੀ ਇਸ ਦੁੱਖ ਭਰੀ ਕਹਾਣੀ ਤੇ ਇੱਕ ਨਜ਼ਰ।
ਅੱਜ ਹੋ ਗਿਆ ਮਹੀਨਾ ਪਾਣੀ ਵੜਿਆ ਨੂੰ ਇੱਥੇ, ਵੀ ਸਾਡੀ ਫਸਲ ਹੋ ਗਈ ਬਰਬਾਦ। ਸਾਨੂੰ ਇੰਨਾ ਪਤਾ ਹੈ ਵੀ ਸਾਡੀ ਫਸਲ ਦੀ ਸਾਡੀ ਆਸ ਉਮੀਦ ਹੈਗੀ ਸੀ ਤੇ ਉਹ ਤਾਂ ਹੋ ਗਈ ਹੁਣ ਸਾਨੂੰ ਵੀ ਆਸ ਉਮੀਦ ਗਈ ਲੈ। ਸਰਕਾਰ ਦੇ ਅੱਗੇ ਇਹ ਮੰਗ ਹੈ ਸਾਡੀ ਵੀ ਸਾਨੂੰ ਇੱਕ ਬਿੱਲ ਤੇ ਇੱਕ ਸਾਡੇ ਕਰਜ਼ੇ ਆੜ੍ਹਤੀ ਦੇ ਜਿੰਨੇ ਵੀ ਹੈਗੇ ਨੇ, ਵੀ ਉਹ ਸਾਡੇ ਕਰਜ਼ੇ ਸਾਡੇ ਆਦਾ ਸਾਰਾ ਇੱਕ ਵਾਰੀ ਕਾਂਟਾ ਫਰਾ ਦੇਵੇ ਸਰਕਾਰ, ਅਸੀਂ ਉਹ ਸਰਕਾਰ ਨੂੰ ਮੰਨਾਂਗੇ ਵੀ ਸਾਡੇ ਵਾਸਤੇ ਵਾਕਈ ਉਹ ਸਰਕਾਰ ਆਈ ਸੀ। ਅਸੀਂ ਕੱਲ੍ਹ ਨੂੰ ਇਹ ਨਾ ਹੁੰਦਾ ਲਵਾਂਗੇ ਵੀ ਉਹ ਫਲਾਣਾ ਆਇਆ ਸੀਗਾ, ਸਾਡੇ ਆਸ ਪਾਇਆ ਕਰ ਗਿਆ ਸੀ ਕਰਜ਼ਿਆਂ ਦਾ। ਵੀ ਹਾਂ, ਅਸੀਂ ਹੁਣ ਪੰਜਾਹ ਸੱਠ ਸਾਲ ਤਾਂ ਪਿੱਛਾ ਚਲੇ ਗਏ, ਕਿਉਂ ਸਾਡੇ ਹਾਲਾਤ ਹੋ ਗਏ ਵੀ ਨਾਜ਼ੁਕ ਇੰਨੇ ਵੀ ਅਸੀਂ ਵੀ ਕਿਧਰੇ ਹੁਣ ਤੁਰਨ ਜੋਗੇ ਨਹੀਂ ਰਹਿ ਗਏ। ਬੱਚਿਆਂ ਦੀ ਪੜ੍ਹਾਈ ਵੀ ਸਾਡੀ ਖਰਾਬ ਹੋ ਗਈ, ਕਿਉਂਕਿ ਬੱਚਿਆਂ ਦਾ ਸੀ ਤੇ ਸਾਡੇ ਜਿਹੜੇ ਲੋਨ ਹੈਗੇ ਸੀ ਸੰਭਲ ਸਾਡੇ ਡਾਊਨ ਹੋ ਗਏ, ਤੇ ਜਿਹੜਾ ਸਾਡਾ ਕੋਈ ਹੈਗਾ ਸੀ ਕੋਈ ਵੀ ਫਸਲ ਦਾ ਸਾਡਾ ਆਸ ਉਮੀਦ, ਉਹ ਵੀ ਸਾਡੀ ਲਹਿ ਗਈ ਹੈ। ਵੀ ਸਾਨੂੰ ਵੀ ਫਸਲ ਲਿਜਾਵਾਂ ਤੇ ਆੜ੍ਹਤੀਏ ਕੋਲ ਕਰਜ਼ਾ ਸਾਡਾ ਲੈ ਜਾਵੇ ਤਾਂ ਕਰਜ਼ਾ ਹੁਣ ਸਾਡਾ ਦੂਣਾ ਹੀ ਚੜ੍ਹਨਾ ਹੈ। ਤਿੰਨ ਲੱਖ ਦੇ ਹਿਸਾਬ ਨਾਲ ਵੀ ਦੋ ਲੱਖ ਲਾ ਲੈ ਉੱਤੇ ਹੋ ਜਾਸੀ ਦਾ ਆ ਵੀ ਪੰਜ ਛੇ ਲੱਖ ਰੁਪਈਆ ਤਾਂ ਸਾਡਾ ਕਰਜ਼ਾ ਹੋ ਜਾਏਗਾ, ਆੜ੍ਹਤੀਆਂ ਦਾ ਕਰਜ਼ਾ ਹੈ, ਠੀਕ ਹੈ। ਤੇ ਬੈਂਕਾਂ ਦਾ ਵੀ ਹੈਗਾ, ਬੈਂਕਾਂ ਦਾ ਵੀ ਮਾਫ ਹੋਣਾ ਚਾਹੀਦਾ, ਕਿਉਂਕਿ ਹੁਣ ਬੈਂਕਾਂ ਦਾ ਵੀ ਕਰਜ਼ਾ ਉਹ ਵਿਆਜ ਹੀ ਪੈਣੀ ਹੈ ਤੇ ਉਹ ਚੜ੍ਹਨਾ ਹੀ ਹੈ। ਆੜ੍ਹਤੀਆਂ ਦੀ ਵਿਆਜ ਹੈਗੀ ਹੈ, ਉਹ ਦੂਣੀ ਚੜ੍ਹ ਜਾਏਗੀ, ਕਿਉਂਕਿ ਡਬਲ ਵਿਆਜ ਲੱਗਣੀ ਹੈ। ਤੇ ਸਾਡੇ ਬਿਜਲੀ ਦੇ ਬਿੱਲ ਤੇ ਉਹ ਵੀ ਸਾਡੇ ਤੇ ਉਹ ਵੀ ਬਿੱਲ, ਪਹਿਲੀ ਗੱਲ ਤਾਂ ਹੋਣਾ ਨਹੀਂ ਚਾਹੀਦਾ ਬਿੱਲਾਂ ਵਾਲਾ ਹਿਸਾਬ ਕਿਤਾਬ ਇੱਥੋਂ ਦਾ ਤਾਂ ਸਾਡੇ, ਠੀਕ ਹੈ। ਖਾਸ ਤੌਰ ਤੇ ਜਿਹੜਾ ਏਰੀਆ ਡੁੱਬਦਾ ਜਾਂ ਜੰਗ ਦੇ ਹਾਲਾਤਾਂ 'ਚ ਵੀ ਉਹਨਾਂ ਨੂੰ ਪਿੱਛਾ ਜਾਣਾ ਪੈਂਦਾ, ਉਹ ਸਰਕਾਰ ਨੂੰ ਇੰਨਾ ਹੋਣਾ ਚਾਹੀਦਾ ਵੀ ਇੱਕ ਵੀ ਘਰ ਦਾ ਕੋਈ ਵੀ ਹੈ, ਚਾਹੇ ਮੈਂਬਰ, ਚਾਹੇ ਕੋਈ ਪੜ੍ਹਾ ਹੋਵੇ ਚਾਹੇ ਨਹੀਂ, ਕੋਈ ਉਹਨੂੰ ਪੈਨਸ਼ਨ ਮਿਲਣੀ ਚਾਹੀਦੀ, ਵੀਹ ਹਜ਼ਾਰ ਤੀਹ ਹਜ਼ਾਰ ਮਹੀਨੇ ਦਾ ਮਿਲਣਾ ਚਾਹੀਦਾ, ਕਿਉਂਕਿ ਉਹਦੇ ਨਾਲ ਗੁਜ਼ਾਰਾ ਗਾ ਟੁਰ ਜਾਏਗਾ। ਨੁਕਸਾਨ ਫਸਲ, ਚਾਰਾ ਤੇ ਤੂੜੀ ਉਹ ਸਾਰੀ ਸਾਡੀ ਵੀ ਬਰਬਾਦ ਹੋ ਗਈ ਹੈ ਤੇ ਫਸਲ ਸਾਡੀ ਮਿੱਟੀ ਹੋ ਗਈ ਹੈ। ਕਿਉਂ ਸਾਡੇ ਸਾਡੇ ਖੇਤਾਂ 'ਚ ਟੋਏ ਪੈ ਗਏ ਨੇ, ਪਿਛਲੇ ਅਸੀਂ ਟੋਏ ਨਹੀਂ ਪੂਰੇ ਤੇ ਹੁਣ ਨਵੇਂ ਟੋਏ ਪੂਰੇ ਪੈ ਗਏ, ਤੇ ਉਹ ਹੁਣ ਕੌਣ, ਸਰਕਾਰ ਨੇ ਤਾਂ ਪੂਰ ਕੇ ਦੇਣੇ ਨਹੀਂ, ਸਾਨੂੰ ਆਪ ਨੂੰ ਕਰਜ਼ੇ ਤੇ ਪੈਸਾ ਲਿਆ ਕੇ ਪੂਰਨੇ ਪੈਣੇ ਨੇ, ਤੇ ਸਾਡੇ ਕੋਲ ਉਹ ਵੀ ਹੁਣ ਟੋਏ ਨਹੀਂ ਪੂਰੇ ਨੇ। ਸਾਡੀ ਫਸਲਾਂ ਵੀ ਹੁਣ ਘਣੀ ਮਿੱਟੀ ਹੋ ਗਈਆਂ, ਕਿਉਂਕਿ ਅੱਗੇ ਰੇਤਾ ਚੜ੍ਹ ਗਿਆ ਸੀਗਾ ਤੇ ਜ਼ਮੀਨਾਂ ਬਰਬਾਦ, ਕਿਉਂ ਅੱਗੇ ਆਏ ਸੀਗੇ ਵਿਚਾਰੇ ਰੇਤਾ ਢੋਣ ਵਾਸਤੇ, ਉਹਨੂੰ ਸਰਕਾਰ ਨੇ ਵੀ ਰੇਤੇ ਵੀ ਬੰਦ ਕੀਤੇ ਹੋਏ ਨੇ ਆਪਣੇ ਭਗਵੰਤ ਮਾਨ ਨੇ, ਤੇ ਉਹਨਾਂ ਨੂੰ ਵੀ ਰੇਤਿਆਂ ਨੂੰ ਹੁਣ ਕਿੱਥੇ ਲਿਜਾਵਾਂਗੇ ਜਾਂ ਕਿੱਥੇ ਅਸੀਂ ਹੁਣ ਮਿੱਟੀ ਪਾਵਾਂਗੇ, ਫਸਲ ਤਾਂ ਸਾਡੀ ਹੁਣ ਕਣਕ ਵੀ ਨਹੀਂ ਬੀਜਣੀ। ਮੁਆਵਜ਼ੇ ਦੀ ਵੀ ਸਾਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ, ਠੀਕ ਹੈ, ਵੀ ਕਿੱਲੇ ਸਿੱਧਾ ਖਾਤੇ 'ਚ ਹੀ ਆਉਣਾ ਚਾਹੀਦਾ ਕਿੱਲੇ ਦਾ ਮੁਆਵਜ਼ਾ। ਕੋਈ ਸਰਕਾਰ ਦੇ ਵੀ ਮੰਨ ਲੈਣੇ ਆ।
ਪਟਵਾਰੀ ਜਾਂ ਕਾਨੂੰਗੋ ਉਹ ਤੇ ਖਾ ਜਾਂਦੇ ਨੇ ਤੇ ਸਾਨੂੰ ਸਾਰਾ ਮਿਲੇਗਾ ਤਿੰਨ ਚਾਰ ਚਾਰ ਹਜ਼ਾਰ ਰੁਪਈਆ। ਮੈਂ ਇੰਨਾ ਕਹਿੰਦਾ ਪਿਆ। ਵਿਚਾਰੇ ਮੰਨ ਲਾ ਢਾਣੀ ਤੋਂ ਡੁੱਬੇ ਨੂੰ ਮੰਡੀ ਚ ਆਏ ਹੁਣ ਦਾਣਾ ਮੰਡੀ ਇਹਦੇ ਚ ਵੀ ਹੁਣ ਪਾਣੀ ਵੜ ਕੇ ਇਹਨੇ ਘੇਰ ਲਿਆ। ਤੇ ਬਿਜਲੀ ਘਰ ਜਿਹੜਾ ਹੈਗਾ ਆਪਣਾ ਤੇ ਪਿੰਡ ਦਾ, ਕਿਉਂਕਿ ਲਾਈਟ ਇਹਦੇ ਨਾਲ ਹੀ ਸਾਡੀ ਜਾਂਦੀ ਹੈ ਤੇ ਰਾਤ ਸਾਡੀ ਮੰਨ ਲੰਘਦੀ ਹੈ ਤੇ ਦਿਨੇ ਦਾ ਲਾਈਟ ਬੰਦ ਰਾ ਕਰਦੇ ਨੇ ਤੇ ਲਾ- ਰਾਤ ਨੂੰ ਘੱਲਦੇ ਆ ਲਾਈਟ ਵਿਚਾਰੇ। ਉਹ ਵੀ ਅਸੀਂ ਮੰਨ ਲੈਣੇ ਵੀ ਸਾਨੂੰ ਡਰ ਹੈਗਾ ਬਿਜਲੀ ਘਰ ਦਾ, ਉਹ ਵੀ ਨਾ ਕਿਧਰ ਬੰਦ ਹੋ ਜਾਵੇ। ਅੰਦਰ ਜਾ ਰਿਹਾ ਹੈ। ਆਸੂ ਪਾਸੂ ਅਸੀਂ ਬੰਦ ਕੀਤਾ ਹੋਇਆ, ਪਿਛਲਾ ਦੋ ਹਜ਼ਾਰ ਤੇਈ ਦਾ ਆਇਆ ਸੀਗਾ ਤੇ ਅਸੀਂ ਉਹ ਅਹ, ਬੰਦ ਕੀਤਾ ਸੀਗਾ। ਉਹ ਮੈਨੂੰ ਲੱਗਦਾ ਵੀ ਪਾਣੀ ਕਿਧਰੇ ਉਹ ਵੀ ਨਾ ਬੰਨ ਟੁੱਟ ਜਾਵੇ ਤੇ ਪਾਣੀ ਵੜ ਜਾਵੇ, ਬੰਦ ਹੋ ਜਾਵੇ ਸਪਲਾਈ ਸਾਰੀ। ਬਿਜਲੀ ਅਹ, ਹੁਣ ਬਾਰਾਂ ਨਹੀਂ, ਦਿਨ ਦਿਨ ਸਾਰਾ ਹੀ ਹੈ। ਦਿਨੇ ਸਾਰਾ ਦਿਨ ਬੰਦ ਹੈ ਤੇ ਰਾਤ ਨੂੰ ਕਰਦੇ ਆ।
ਸੋ ਦੋਸਤੋ, ਤੁਸੀਂ ਆਪ ਹੀ ਹਾਲਾਤ ਦੇਖ ਰਹੇ ਹੋ, ਕਿਤੇ ਚਾਰੇ ਪਾਸੇ ਪਾਣੀ ਪਾਣੀ ਆ, ਛੋਟੇ ਛੋਟੇ ਬੱਚੇ ਆ, ਲੋਕ ਆ ਰਹੇ ਨੇ ਔਰ ਸੇਫ ਜ਼ੋਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਇਹਨਾਂ ਨੇ ਵੀ ਉਹੀ ਮੰਗ ਕੀਤੀ ਹੈ ਕਿ ਸਾਡੇ ਕਰਜ਼ੇ ਮਾਫ ਕੀਤੇ ਜਾਣ, ਫਸਲ ਤਬਾਹ ਹੋ ਚੁੱਕੀ ਹੈ ਔਰ ਕਮ ਸੇ ਕਮ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਮਤਲਬ ਪਟੜੀ ਤੇ ਆਉਣ ਨੂੰ ਘੱਟੋ ਘੱਟ ਕਈ ਸਾਲ ਲੱਗ ਜਾਣਗੇ। ਮਤਲਬ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਸਰਕਾਰ ਦੇ ਅੱਗੇ ਰੱਖੀਆਂ ਨੇ। ਦੇਖਦੇ ਹਾਂ ਹੁਣ ਕਿ ਸਰਕਾਰ ਦਾ ਇਹਨਾਂ ਗੱਲਾਂ ਤੇ ਕੀ ਅਸਰ ਹੁੰਦਾ ਹੈ। ਔਰ ਇਸ ਖਬਰ ਨੂੰ ਫਾਜ਼ਿਲਕਾ ਤੋਂ ਸੁਖਦੀਪ ਸਿੰਘ ਘੁੜਿਆਣਾ ਨੇ ਭੇਜਿਆ ਹੈ। ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।